ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ, ਮੇਰਾ ਦੁਖ ਸੁਖ ਤੁਝ ਹੀ ਪਾਸ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਏ, ਪੂਰਬ ਲਿਖਿਆ ਪਾਈ।
ਇਹੋ ਮਨ ਤੇਰਾ ਭਾਈ। ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਪਰੇ ਭੰਡਾਰਾ। ਸੰਤਨ ਮੋ ਕਉ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੇਗੋ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੀ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੀ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama sahib ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਚੌਦਾਂ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਸੋਰਠ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ। ਹਮ ਸੰਤਨ ਸੇ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ। ਇੱਥੇ ਗੁਰੂ ਸਾਹਿਬ ਕਹਿੰਦੇ ਐ ਕਿ ਉਹਨਾਂ ਦੇ ਚਰਨ ਧੂੜ ਬਣ ਜਾਈਏ ਸੰਤਾਂ ਦੀ, ਜਿਹੜੇ ਪਰਮਾਤਮਾ ਦੇ ਨਾਲ ਜੁੜੇ ਹੋਏ ਐ, ਜਿਹੜੇ ਪਰਮਾਤਮਾ ਦੇ ਵਿੱਚ ਅਭੇਦ ਹੋਏ ਹੋਏ ਐ। ਹਮ ਸੰਤਨ ਕੀ ਰੇਣ ਪਿਆਰੇ, ਰੇਣ ਦਾ ਭਾਵ ਹੁੰਦਾ ਧੂੜ। ਹਮ ਸੰਤਨ ਕੀ ਸਰਣਾ, ਤੇ ਜਿਹੜੇ ਸੰਤ ਜਾਂਦੇ ਉਹਨਾਂ ਦੀ ਸ਼ਰਨ ਚ ਆ ਜਾਈਏ, ਉਹਨਾਂ ਤੋਂ ਫਿਰ ਸਿੱਖੀਏ ਕਿ ਪਰਮਾਤਮਾ ਦੇ ਨਾਲ ਅਭੇਦ ਕਿਵੇਂ ਹੋਣਾ। ਜਿਵੇਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਬ ਕੋ ਛਿਪਰੋ ਹੋਇਓ ਲਖੀਣਾ, ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜੁਲਾਹਰੋ ਭਇਓ ਗੁਣੀ ਗਹੀਰਾ।
ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਨਿਆ। ਇਹ ਵਿਧ ਸੁਣ ਕੇ ਜੱਟ ਉਠ ਭਗਤੀ ਲਾਗਾ, ਮਿਲੈ ਪਰਤੱਖ ਗੁਸਾਈਆਂ ਧੰਨਾ ਵਡਭਾਗਾ। ਕਹਿੰਦੇ ਉਹਨਾਂ ਦੀ ਸ਼ਰਨ ਚ ਆ ਗਏ, ਪਤਾ ਲੱਗ ਗਿਆ ਕਿ ਪ੍ਰਮਾਤਮਾ ਦੇ ਨਾਲ ਕਿਵੇਂ ਮਿਲਣਾ। ਜਿਹੜਿਆਂ ਦੀ ਭਗਤਾਂ ਦੇ ਜ਼ਿਕਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕੀਤਾ, ਸਾਰੇ ਇੱਕ ਦੂਜੇ ਦੇ ਨੂੰ ਵੇਖ ਕੇ ਪਰਮਾਤਮਾ ਦੇ ਵਿੱਚ ਅਭੇਦ ਹੋਏ ਜੀ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਓਟ ਹੁੰਦਾ ਹੈ ਆਸਰਾ। ਕਈ ਵਾਰੀ ਸਾਡੀ ਕਿਸੇ ਬੰਦੇ ਨਾਲ ਬਣਦੀ ਹੁੰਦੀ ਹੈ ਜਿਹੜੇ ਦਾ ਸਰਕਾਰ ਦੇ ਵਿੱਚ ਚੰਗਾ ਹੱਥ ਹੁੰਦਾ। ਅਸੀਂ ਫਿਰ ਕਹਿਣ ਲੱਗ ਜਾਂਦੇ ਕਿ ਸਾਨੂੰ ਤੇ ਫਲਾਣੇ ਬੰਦੇ ਦਾ ਆਸਰਾ ਹੈ। ਪਰ ਜੇ ਬੰਦਾ ਕਵੇ ਕਿ ਮੈਨੂੰ ਤੇ ਪਰਮਾਤਮਾ ਦਾ ਆਸਰਾ ਹੈ, ਫਿਰ ਕਿੰਨੀ ਵੱਡੀ ਗੱਲ ਹੈ। ਜਿਹੜਿਆਂ ਤੇ ਅਸੀਂ ਆਸਰਾ ਲਾਈ ਬੈਠੇ ਆ, ਉਹ ਤੇ ਕਈ ਨਾ ਕਦੇ ਨਾ ਕਦੇ ਆਸਰਾ ਛੱਡ ਜਾਣਗੇ। ਪਰ ਜੇ ਪਰਮਾਤਮਾ ਤੇ ਟੇਕ ਬਣਾ ਲਈ ਨਾ, ਪਰਮਾਤਮਾ ਨੂੰ ਆਸਰਾ ਬਣਾ ਲਿਆ, ਫਿਰ ਪਰਮਾਤਮਾ ਨੇ ਕਦੇ ਬਾਂਹ ਨਹੀਂ ਛੱਡਣੀ। ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋਡੀਐ। ਕਹਿੰਦੇ ਜਿਹਨੂੰ ਬਾਂਹ ਫੜਾਤੀ ਨਾ ਗੁਰੂ ਗੁਰੂ ਨੂੰ ਬਾਂਹ ਫੜਾਤੀ ਜਿਸ ਬੰਦੇ ਨੇ, ਪਰਮਾਤਮਾ ਨੇ ਫਿਰ ਗੁਰੂ ਨੇ ਰੱਬ ਦੇ ਪਿਆਰਿਆਂ ਨੇ ਬਾਂਹ ਨਹੀਂ ਛੱਡਣੀ। ਆਪਣਾ ਸਿਰ ਜਾਂਦਾ ਤਾਂ ਕਹਿੰਦੇ ਜਾਵੇ, ਪਰ ਉਹਦੀ ਬਾਂਹ ਨਹੀਂ ਛੱਡਦੇ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਕਿ ਸੰਤੀ ਹਮਾਰਾ ਗਹਿਣਾ ਨੇ, ਗੁਰਬਾਣੀ ਹੀ ਸਾਡਾ ਗਹਿਣਾ ਹੈ। ਗੁਰਬਾਣੀ ਨੂੰ ਅਸੀਂ ਪੜ੍ਹੀਏ, ਗੁਰਬਾਣੀ ਤੇ ਅਮਲ ਕਰੀਏ, ਗੁਰਬਾਣੀ ਨੂੰ ਸਿਮਰੀਏ, ਗੁਰਬਾਣੀ ਨੂੰ ਯਾਦ ਕਰੀਏ। ਸਭ ਤੋਂ ਵੱਡਾ ਗਹਿਣਾ ਕਹਿੰਦੇ ਇਹ ਗੁਰਬਾਣੀ ਹੈ। ਗੁਰਬਾਣੀ ਸੰਤਾਂ ਦੇ ਮੁਖ ਤੋਂ ਆਈ ਹੈ। ਜਿਹੜੇ ਪੈਂਤੀ ਮਹਾਂਪੁਰਸ਼ ਨੇ ਜਿਹੜੇ ਗੁਰਬਾਣੀ ਦੇ ਵਿੱਚ ਬੈਠੇ ਆ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲਾ ਕੇ ਜਿੰਨੇ ਵੀ ਭਗਤ ਨੇ, ਜਿੰਨੇ ਵੀ ਗੁਰਸਿੱਖ ਨੇ, ਜਿੰਨੇ ਵੀ ਭੱਟ ਸਾਹਿਬਾਨ ਨੇ, ਸਾਰੇ ਸਾਡੇ ਵਾਸਤੇ ਸੰਤ ਨੇ ਜੀ। ਹਮ ਸੰਤਨ ਸਿਉ ਬਣ ਆਏ, ਮੇਰੀ ਬਣ ਆ ਗਈ, ਮੇਰੇ ਪਿਆਰ ਪੈ ਗਿਆ ਪ੍ਰਮਾਤਮਾ ਦੇ ਪਿਆਰਿਆਂ ਦੇ ਨਾਲ। ਜਿਹੜੇ ਸੰਤ ਜਨ ਸੀ ਉਹਨਾਂ ਨਾਲ ਮੇਰੀ ਬਣ ਆ ਗਈ, ਭਾਵ ਕਿ ਮੇਰਾ ਪਿਆਰ ਪੈ ਗਿਆ ਉਹਨਾਂ ਦੇ ਨਾਲ। ਪੂਰਬ ਲਿਖਿਆ ਪਾਏ, ਇਹ ਕੋਈ ਅੱਜੇ ਨਹੀਂ, ਪਿਛਲੇ ਕਰਮਾਂ ਦਾ ਕੁਝ ਲੇਖਾ ਸੀ ਜਿਹਦੇ ਕਰਕੇ ਸਾਡੇ ਪਰਮਾਤਮਾ ਦੇ ਪਿਆਰਿਆਂ ਦੇ ਨਾਲ ਗੱਲਬਾਤ ਹੋ ਗਈ, ਪੂਰਬ ਲਿਖਿਆ ਪਾਈ। ਤੇ ਗੁਰੂ ਸਾਹਿਬ ਕਹਿੰਦੇ ਆ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੇ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਜਦੋਂ ਪ੍ਰਮਾਤਮਾ ਦੇ ਪਿਆਰਿਆਂ ਦੇ ਨਾਲ ਮਿਲਾਪ ਹੁੰਦਾ ਹੈ, ਸਾਨੂੰ ਲੱਗਦਾ ਕਿ ਅੱਜੇ ਹੋ ਗਿਆ ਮਿਲਾਪ। ਜਿਵੇਂ ਧਰਤੀ ਦੇ ਵਿੱਚ ਕੋਈ ਬੀਜ ਬੀਜਦੇ ਆ ਨਾ, ਉਸੇ ਦਿਨ ਥੋੜਾ ਉਹ ਉੱਗਿਆ ਆਉਂਦਾ, ਜਿੱਦੇ ਉਹ ਉੱਗਿਆ ਆਉਂਦਾ ਉਸੇ ਦਿਨ ਥੋੜਾ ਉੱਤੇ ਫਲ ਲੱਗ ਜਾਂਦਾ, ਬਹੁਤ ਟਾਈਮ ਲੱਗਦਾ ਜੀ। ਇਸੇ ਤਰ੍ਹਾਂ ਹੀ ਪਰਮਾਤਮਾ ਦੇ ਪਿਆਰਿਆਂ ਦੇ ਨਾਲ ਮਿਲਣ ਵਾਸਤੇ ਪਤਾ ਨਹੀਂ ਕਿੰਨਾ ਟਾਈਮ ਲੱਗਿਆ ਹੋਣਾ। ਕੋਈ ਪਿਛਲੇ ਜਨਮਾਂ ਦਾ, ਪਿਛਲੇ ਕਰਮਾਂ ਦਾ ਕੋਈ ਲੇਖ ਸੀ ਜਿਹਦੇ ਕਰਕੇ ਸਾਨੂੰ ਪਰਮਾਤਮਾ ਦੇ ਨਾਲ ਮਿਲਾਪ ਹੋ ਗਿਆ। ਇਹੋ ਮਨ ਤੇਰਾ ਭਾਈ, ਕਿਆ ਮਨ ਸੱਚੇ ਪਾਤਸ਼ਾਹ ਹੁਣ ਤੇਰਾ ਬਣ ਗਿਆ, ਮੇਰਾ ਇਹਦੇ ਤੇ ਕੋਈ ਹੱਕ ਨਹੀਂ ਕਿਉਂਕਿ ਮੈਂ ਤੇਰਾ ਬਣ ਗਿਆ, ਮਨ ਵੀ ਮੈਂ ਨਾਲ ਹੀ ਦੇਤਾ ਨਾ। ਹੁਣ ਅਸੀਂ ਮਨ ਕਿਤੇ ਹੋਰ ਫਿਰੀ ਜਾਂਦਾ ਤੇ ਤਨ ਕਿਤੇ ਹੋਰ ਫਿਰੀ ਜਾਂਦਾ। ਜਦੋਂ ਅਸੀਂ ਗੁਰੂ ਦੇ ਨਾਲ ਜੁੜ ਗਿਆ, ਮਨ ਵੀ ਫਿਰ ਗੁਰੂ ਦਾ ਹੀ ਬਣ ਗਿਆ। ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੇ, ਸੰਤਨ ਸਿਉ ਵਿਵਹਾਰਾ। ਜਿਹੜੇ ਪਰਮਾਤਮਾ ਦੇ ਪਿਆਰੇ ਨੇ ਉਹਨਾਂ ਦੇ ਨਾਲ ਮੇਰਾ ਲੈਣ ਦੇਣ ਸ਼ੁਰੂ ਹੋ ਗਿਆ ਹੁਣ। ਸੰਤਨ ਸਿਉ ਮੇਰੀ ਲੇਵਾ ਦੇਵੀ, ਲੈਣ ਦੇਣ ਉਹਨਾਂ ਨਾਲ ਸ਼ੁਰੂ ਹੋ ਗਿਆ। ਸੰਤਨ ਸਿਉ ਵਿਵਹਾਰਾ, ਜਿਹੜਾ ਮੇਰਾ ਵਰਤ ਵਰਤੇਵਾ ਉਹ ਵੀ ਹੁਣ ਸੰਤਾਂ ਦੇ ਨਾਲ ਹੋ ਗਿਆ। ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਨਾਲ ਹੀ ਮੇਰਾ ਵਰਤ ਵਰਤਾਵਾ ਹੋ ਗਿਆ, ਉਹਨਾਂ ਦੇ ਨਾਲ ਹੀ ਮੇਰਾ ਲੈਣ ਦੇਣ ਹੋ ਗਿਆ। ਕਿਉਂ? ਕਿਉਂਕਿ ਗੁਣ ਉਹਨਾਂ ਦੇ ਵਿੱਚ ਨੇ, ਗੁਣ ਫਿਰ ਜਿਹੜਾ ਉਹਦੇ ਨਾਲ ਜੁੜ ਜਾਂਦਾ ਉਹਦੇ ਵਿੱਚ ਆਉਣ ਲੱਗ ਜਾਂਦੇ ਆ, ਤਾਂ ਕਰਕੇ ਫਿਰ ਉਹਨਾਂ ਦਾ ਇੱਕ ਦੂਜੇ ਨਾਲ ਮਿਲਾਪ ਹੋ ਜਾਂਦਾ। ਸੰਤਨ ਸਿਉ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਹੁਣ ਲਾਹਾ ਕਿਹਨੂੰ ਕਹਿੰਦੇ ਆ? ਜਿਹੜੀ ਚੀਜ਼ ਅਸੀਂ ਕੋਈ ਕੰਮ ਕਰਦੇ ਆ ਨਾ, ਬਿਜ਼ਨਸ ਕਰਦੇ, ਉਹਦੇ ਵਿੱਚੋਂ ਬੰਦਾ ਕਹਿੰਦਾ ਮੈਨੂੰ ਬੜਾ ਲਾਹਾ ਮਿਲਿਆ ਜੀ, ਭਾਵ ਕਿ ਉਹਦੇ ਵਿੱਚੋਂ ਮੈਨੂੰ ਕਮਾਈ ਬਹੁਤ ਮਿਲੀ। ਸੰਤਨ ਸਿਉ ਲਾਹਾ ਖਾਟਿਆ, ਜੇ ਪ੍ਰਮਾਤਮਾ ਦੇ ਪਿਆਰਿਆਂ ਦੇ ਨਾਲ ਮਿਲਾਪ ਹੋਇਆ ਤਾਂ ਗੁਰਬਾਣੀ ਦਾ ਖਜ਼ਾਨਾ ਮਿਲ ਗਿਆ ਜੀ, ਮੈਨੂੰ ਲਾਹਾ ਮਿਲ ਗਿਆ। ਹਰ ਭਗਤ ਭਰੇ ਭੰਡਾਰਾ, ਆ ਭੰਡਾਰੇ ਮਿਲ ਗਿਆ, ਇੱਕ ਅੱਧੀ ਚੀਜ਼ ਨਹੀਂ ਮਿਲੀ। ਜੇ ਸੰਤਾਂ ਦੇ ਨਾਲ ਜੁੜੇ, ਰੱਬ ਦੇ ਪਿਆਰਿਆਂ ਦੇ ਨਾਲ ਜੁੜੇ, ਗੁਰੂ ਦੇ ਨਾਲ ਜੁੜੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜੇ, ਤਾਂ ਆਹ ਸਾਰਾ ਭੰਡਾਰ ਮਿਲ ਗਿਆ ਜੀ। ਕੋਈ ਚੀਜ਼ ਦੀ ਤੋਟ ਰਹੀ ਨਹੀਂ, ਸਾਰੀਆਂ ਚੀਜ਼ਾਂ ਝੋਲੀ 'ਚ ਪਾਤੀਆਂ ਗੁਰੂ ਨੇ। ਸੰਤਨ ਸਿਉ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੇ, ਤਾਂ ਉਤਰਿਆ ਮਨ ਕਾ ਧੋਖਾ। ਹੁਣ ਪੂੰਜੀ ਜਿਹੜੀ ਹੁੰਦੀ ਹੈ, ਬੰਦਾ ਸਾਰੀ ਜ਼ਿੰਦਗੀ ਕਮਾਈ ਕਰਦਾ, ਇੱਕ ਦੂਜੇ ਨੂੰ ਫਿਰ ਪੁੱਛਦੇ ਤਾਂ ਕਿੰਨੀ ਕੁ ਪੂੰਜੀ ਇਕੱਠੀ ਕੀਤੀ। ਇੱਥੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਅਰਜਨ ਸਾਹਿਬ ਮਹਾਰਾਜ, ਕਿ ਜੇ ਤੂੰ ਗੁਰਬਾਣੀ ਦੇ ਨਾਲ ਜੁੜੇਗਾ, ਰੱਬ ਦੇ ਪਿਆਰਿਆਂ ਦੇ ਨਾਲ ਜੁੜੇਗਾ, ਉਹਨਾਂ ਨੇ ਤੈਨੂੰ ਜਿੰਨੀ ਉਹਨਾਂ ਨੇ ਪੂੰਜੀ ਇਕੱਠੀ ਕੀਤੀ ਹੈ ਸਾਰੀ ਤੇਰੇ ਹਵਾਲੇ ਕਰ ਦੇਣੀ ਹੈ। ਸੰਤਨ ਸਿਉ ਸੰਤਨ ਮੋਕੋ ਪੂੰਜੀ ਸੌਂਪੇ, ਤਾਂ ਉਤਰਿਆ ਮਨ ਕਾ ਧੋਖਾ। ਜਿਹੜਾ ਸਾਡੇ ਅੰਦਰ ਧੋਖਾ ਸੀ ਨਾ, ਸਾਡੇ ਅੰਦਰ ਮਨ ਵਿੱਚ ਖਿਆਲ ਮਾੜੇ ਚੰਗੇ ਆਉਂਦੇ ਸੀ, ਸਾਰੇ ਖਤਮ ਹੋ ਗਏ।
ਕਿ ਚਿੰਤਾ ਜਿਹੜੀ ਸੀ ਚਿੰਤਾ ਖਤਮ ਹੋ ਗਈ, ਕਿ ਹੁਣ ਮੈਂ ਕਿੱਥੋਂ ਲਿਆਵਾਂ ਖਾਣ ਵਾਸਤੇ, ਚਿੰਤਾ ਹੀ ਜਿਹੜੀ ਸੀ ਉਹ ਖਤਮ ਹੋ ਗਈ। ਜਿਵੇਂ ਗੁਰੂ ਸਾਹਿਬ ਕਹਿੰਦੇ ਨਾ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਵਿੱਚ ਜੰਤ ਉਪਾਇਨ ਤਿੰਨਾ ਵੀ ਰੋਜੀ ਦੇ, ਉੱਥੇ ਹੱਟ ਨਾ ਚੱਲੇ ਨਾ ਕੋ ਕਿਰਸ ਕਰੇ। ਕਹਿੰਦੇ ਜਿਹੜੇ ਪਾਣੀ ਦੇ ਵਿੱਚ ਜੀਵ ਰਹਿੰਦੇ ਐ, ਕਹਿੰਦੇ ਉੱਥੇ ਉਹ ਕਿਹੜੀ ਕਿਰਸ ਕਰਦੇ ਆ, ਕਿਹੜੀ ਉਹਨਾਂ ਦੀ ਹੱਟਾਂ ਨੇ ਉੱਥੇ, ਕਹਿੰਦੇ ਉਹਨਾਂ ਨੂੰ ਵੀ ਪਰਮਾਤਮਾ ਉੱਥੇ ਦੇ ਰਿਹਾ ਹੈ। ਪਰ ਕਹਿੰਦੇ ਅਸੀਂ ਇੰਨੇ ਜ਼ਿਆਦੇ ਚਿੰਤਾ ਕਰਨ ਲੱਗ ਜਾਂਦੇ ਆ। ਗੁਰੂ ਸਾਹਿਬ ਕਹਿੰਦੇ ਆ ਜਦੋਂ ਤੈਨੂੰ ਪੂੰਜੀ ਦੇਤੀ ਤਾਂ ਮਨ ਦਾ ਤੇਰਾ ਚਿੰਤਾ ਧੋਖਾ ਸਭ ਦੂਰ ਹੋ ਗਿਆ। ਧਰਮ ਰਾਏ ਅਬ ਕਹਾ ਕਰੇਗੋ ਜੋ ਫਾਟਿਓ ਸਗਲੋ ਲੇਖਾ। ਕਹਿੰਦੇ ਜਦੋਂ ਪਰਮਾਤਮਾ ਦੇ ਕੋਲ ਅਸੀਂ ਆਉਣ ਜਾਣ ਲੱਗੇ ਨਾ, ਜਿਹੜੇ ਸਾਡੇ ਪਿਛਲੇ ਕੀਤੇ ਮਾੜੇ ਕਰਮ ਸੀ, ਮੰਦ ਕਰਮ ਸੀ ਜਿਹੜੇ, ਕਹਿੰਦੇ ਉਹਨਾਂ ਦਾ ਜਿਹੜਾ ਲੇਖਾ ਸੀ ਨਾ ਉਹ ਪਾੜਤਾ, ਜਿਹੜੀ ਉਹ ਵਹੀ ਸੀ ਉਹ ਪਾੜਤੀ। ਕਹਿੰਦੇ ਹੁਣ ਧਰਮ ਰਾਏ ਸਾਡੇ ਤੋਂ ਕੁਝ ਪੁੱਛ ਨਹੀਂ ਸਕਦਾ। ਧਰਮ ਰਾਏ ਅਬ ਕਹਾ ਕਰੇਗੋ ਜੋ ਫਾਟਿਓ ਸਗਲੋ ਲੇਖਾ। ਜਿਹੜੇ ਤੇ ਮਾੜੇ ਲੇਖ ਲਿਖੇ ਹੋਏ ਸੀ ਨਾ, ਕਹਿੰਦੇ ਪਰਮਾਤਮਾ ਨੇ ਰੱਬ ਦੇ ਪਿਆਰਿਆਂ ਨੇ ਉਹ ਕਾਗਜ਼ੇ ਪਾੜਤਾ ਸਾਡਾ। ਜਦੋਂ ਕਾਗਜ਼ੇ ਪਾੜਤਾ ਫਿਰ ਧਰਮਰਾਜ ਸਾਡਾ ਕੀ ਕਰ ਸਕਦਾ? ਜਦੋਂ ਧਰਮਰਾਜ ਕੋਲੇ ਸਾਡੇ ਮਾੜੇ ਕਾਗਜ਼ ਨੇ, ਉਦੋਂ ਹੀ ਫਿਰ ਧਰਮਰਾਜ ਨੇ ਸਾਨੂੰ ਸਜ਼ਾਵਾਂ ਦੇਣੀਆਂ ਨੇ। ਜਦੋਂ ਅਸੀਂ ਗੁਰੂ ਦੇ ਨਾਲ ਜੁੜ ਗਏ, ਗੁਰੂ ਨੇ ਤੇ ਫਿਰ ਲੇਖਾ ਹੀ ਪਾੜ ਦੇਣਾ। ਜਦੋਂ ਲੇਖਾ ਪਾੜ ਗਿਆ ਫਿਰ ਧਰਮਰਾਜ ਕਹਿੰਦੇ ਕੁਝ ਨਹੀਂ ਵਿਗਾੜ ਸਕਦਾ ਤੁਹਾਡਾ। ਮਹਾ ਆਨੰਦ ਭਏ ਸੁਖ ਪਾਇਆ ਸੰਤਨ ਕੈ ਪ੍ਰਸਾਦੇ। ਕਹਿੰਦੇ ਫਿਰ ਥੋੜਾ ਸੁੱਖ ਨਹੀਂ ਆਉਣਾ, ਮਹਾ ਉਹਦੇ ਨਾਲ ਜੁੜਦਾ ਜਿਹੜਾ ਮਹਾਨ ਹੋਵੇ, ਵੱਡਾ ਹੋਵੇ। ਜਿਵੇਂ ਅਸੀਂ ਕਹਿੰਦੇ ਨੇ ਨਾ ਮਹਾਪੁਰਸ਼, ਜਿਹੜਾ ਮਹਾਨ ਪੁਰਸ਼ ਹੈ ਉਹਦੇ ਨਾਲ ਮਹਾ ਜੁੜ ਜਾਂਦਾ। ਜਿੱਥੇ ਜ਼ਿਆਦੇ ਗੰਦਗੀ ਹੋਵੇ ਉਹਨੂੰ ਵੀ ਕਹਿ ਦਿੰਦੇ ਆ ਮਹਾ ਦੁਰਗੰਧ। ਮਹਾ ਸ਼ਬਦ ਹਮੇਸ਼ਾ ਵੱਡੇ ਨਾਲ ਜੁੜਦਾ ਹੈ, ਜਿੱਥੇ ਜ਼ਿਆਦਾ ਹੋਵੇ। ਇੱਥੇ ਗੁਰੂ ਅਰਜਨ ਸਾਹਿਬ ਬਾਰੇ ਕਹਿੰਦੇ ਮਹਾ ਆਨੰਦ ਭਏ ਸੁਖ ਪਾਇਆ। ਕਹਿੰਦੇ ਥੋੜਾ ਸੁੱਖ ਨਹੀਂ, ਬਹੁਤ ਜ਼ਿਆਦੇ ਸੁੱਖ ਤੈਨੂੰ ਮਿਲ ਗਿਆ। ਕਦੋਂ? ਸੰਤਨ ਕੈ ਪ੍ਰਸਾਦੇ। ਕਹਿੰਦੇ ਜਦੋਂ ਕਿਰਪਾ ਹੋ ਗਈ ਨਾ ਰੱਬ ਦੇ ਪਿਆਰਿਆਂ ਦੀ, ਉਦੋਂ ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਆ ਗਏ, ਕਿਸੇ ਚੀਜ਼ ਦੀ ਘਾਟ ਨਹੀਂ ਆ, ਸਾਰੇ ਸੁੱਖ ਆ ਗਏ, ਦੁੱਖ ਸਾਰੇ ਭੱਜ ਗਏ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਹੋ ਨਾਨਕ ਹਰਿ ਸਿਉ ਮਨ ਮਾਨਿਆ ਰੰਗ ਰਤੇ ਵਿਸਮਾਦੇ। ਕਹਿੰਦੇ ਜਿੱਦੇ ਸਾਡਾ ਮਨ ਮੰਨ ਗਿਆ ਨਾ ਗੁਰੂ ਦੇ ਨਾਲ ਜੁੜਨ ਨੂੰ, ਉਹਦੇ ਫਿਰ ਰੰਗ ਰਤੇ ਵਿਸਮਾਦੇ। ਕਹਿੰਦੇ ਉਹਦੀਆਂ ਖੇਡਾਂ ਨੂੰ ਫਿਰ ਸਮਝ ਨਹੀਂ ਸਕਣਾ, ਉਹਦੇ ਰੰਗ 'ਚ ਜਿੱਦੇ ਰੰਗੇ ਗਏ ਉਹਦੀਆਂ ਖੇਡਾਂ ਨੂੰ ਸਮਝਣਾ ਔਖਾ ਹੋ ਜਾਣਾ।
ਕਹੋ ਨਾਨਕ ਹਰ ਸਿਉ ਮਨ ਮਾਨਿਆ। ਪਰ ਮਨ ਨੂੰ ਤੇ ਮਨਾਉਣਾ ਪੈਣਾ ਨਾ। ਜੇ ਮਨੇ ਨਾ ਮੰਨਿਆ ਫਿਰ ਗੁਰਦੁਆਰੇ ਆਉਣ ਦਾ ਵੀ ਕੀ ਫਾਇਦਾ, ਜੇ ਮਨੇ ਨਾ ਮੰਨਿਆ ਪਾਠ ਕਰਨ ਦਾ ਵੀ ਕੀ ਫਾਇਦਾ, ਜੇ ਮਨੇ ਨਾ ਮੰਨਿਆ ਮੰਦਰ 'ਚ ਜਾਣ ਦਾ ਵੀ ਕੀ ਫਾਇਦਾ, ਜੇ ਮਨੇ ਨਾ ਮੰਨਿਆ ਕਹਿੰਦੇ ਫਿਰ ਰੋਜੇ ਰੱਖਣ ਦਾ ਵੀ ਕੀ ਫਾਇਦਾ। ਗੁਰੂ ਸਾਹਿਬ ਕਹਿੰਦੇ ਮਨ ਮਨਾਉਣਾ, ਜਿੱਦੇ ਮਨ ਮੰਨ ਗਿਆ, ਮਨ ਮੰਨਿਆ ਤਉ ਹਰ ਜਾਣਿਆ। ਕਹਿੰਦੇ ਫਿਰ ਜਿੱਦੇ ਮਨ ਮੰਨ ਗਿਆ ਉਹਦੇ ਪਰਮਾਤਮਾ ਨੂੰ ਅਸੀਂ ਪਾ ਲਾਂਗੇ। ਮਹਾ ਆਨੰਦ ਭਏ ਸੁਖ ਪਾਇਆ ਸੰਤਨ ਕੈ ਪ੍ਰਸਾਦੇ, ਕਹੋ ਨਾਨਕ ਹਰ ਸਿਉ ਮਨ ਮਾਨਿਆ ਰੰਗ ਰਤੇ ਬਿਸਮਾਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।